ਕਾਂਗਰਸ ਦੀ ਸਟੇਜ ਤੇ ਪ੍ਰਧਾਨ ਰਾਜਾ ਵੜਿੰਗ ਨੂੰ ਇਹ ਕਹਿਣਾ ਜ਼ਰੂਰੀ ਲੱਗਿਆ, ਇਹ ਦੱਸਣਾ ਜ਼ਰੂਰੀ ਲੱਗਿਆ ਕਿ ਪਤੀ ਪਤਨੀ ਦੇ ਵਿੱਚ ਕਹਾ ਸੁਣੀ ਹੋ ਜਾਂਦੀ ਹੈ, ਪਿਓ ਪੁੱਤ ਦੇ ਵਿੱਚ ਕਈ ਵਾਰ ਕਹਾ ਸੁਣੀ ਹੋ ਜਾਂਦੀ ਹੈ, ਪਰ ਕਹਿੰਦੇ ਕਿ ਅੱਜ ਕਾਂਗਰਸ ਪਾਰਟੀ ਇਕੱਠੀ ਹੈ। ਨਾਮ ਲੈਂਦੇ ਆ ਦੋ, ਉਹਨਾਂ ਦੋ ਨਾਮਾਂ ਦੇ ਵਿੱਚ ਇੱਕ ਚਰਨਜੀਤ ਸਿੰਘ ਚੰਨੀ ਤੇ ਇੱਕ ਪ੍ਰਤਾਪ ਸਿੰਘ ਬਾਜਵਾ। ਉਹ ਕਹਿੰਦੇ ਆ ਦੋਵੇਂ ਬੈਠੇ ਆ, ਕਾਂਗਰਸ ਪਾਰਟੀ ਇਕੱਠੀ ਹੈ। ਪਰ ਵੜਿੰਗ ਸਾਹਿਬ, ਇਹਨਾਂ ਦੋ ਲੀਡਰਾਂ ਦੇ ਨਾਲ ਕਾਂਗਰਸ ਪਾਰਟੀ ਇਕੱਠੀ ਨਹੀਂ ਹੋ ਜਾਂਦੀ। ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਪਾਟੋ ਧਾੜ ਮੱਚਿਆ ਪਿਆ, ਉਹ ਸਿਰਫ ਇਹਨਾਂ ਦੋ ਲੀਡਰਸ ਦੇ ਇਕੱਠੇ ਹੋਣ ਦੇ ਨਾਲ ਪੂਰਾ ਨਹੀਂ ਹੋਣਾ। ਉਹ ਖਲਾ ਜਿਹੜਾ ਪੈਦਾ ਹੋਇਆ ਉਹ ਭਰਿਆ ਨਹੀਂ ਜਾਣਾ। ਕਾਂਗਰਸ ਪਾਰਟੀ ਦਾ ਜਿਹੜਾ ਆਪਸੀ ਕਲੇਸ਼ ਹੈ ਉਹ ਬੜਾ ਡੂੰਘਾ ਹੈ ਔਰ ਇਹ ਸ਼ਾਇਦ ਰਾਜਾ ਵੜਿੰਗ ਆਪ ਵੀ ਜਾਣਦੇ ਨੇ। ਖੈਰ, ਸੰਬੋਧਨ ਕਰਦੇ ਨੇ ਚਰਨਜੀਤ ਸਿੰਘ ਚੰਨੀ ਨੂੰ, ਸੰਬੋਧਨ ਕਰਦੇ ਨੇ ਪ੍ਰਤਾਪ ਸਿੰਘ ਬਾਜਵਾ ਨੂੰ, ਪਰ ਕੀ ਰਾਜਾ ਵੜਿੰਗ ਭੁੱਲ ਗਏ ਕਿ ਜਦੋਂ ਲੁਧਿਆਣੇ ਦੀ ਜ਼ਿਮਨੀ ਚੋਣ ਸੀ ਉਹ ਆਪ ਇਸ ਕਰਕੇ ਪ੍ਰਚਾਰ ਨਹੀਂ ਉਹਨਾਂ ਨੇ ਕੀਤਾ, ਇਹ ਕਹਿ ਕੇ ਨਹੀਂ ਕੀਤਾ ਕਿ ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ? ਦੱਸੋ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਹੋਵੇ, ਲੁਧਿਆਣਾ ਲੋਕ ਸਭਾ ਤੋਂ ਐਮਪੀ ਹੋਵੇ ਤੇ ਉਹ ਕਹੇ ਕਿ ਮੈਂ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ 'ਚ ਪ੍ਰਚਾਰ ਤਾਂ ਨਹੀਂ ਕੀਤਾ ਕਿ ਮੈਨੂੰ ਇਨਵਾਈਟ ਨਹੀਂ ਕੀਤਾ ਗਿਆ, ਕਿੰਨੀ ਹੈਰਾਨੀ ਦੀ ਗੱਲ ਹੈ। ਹੁਣ ਇਹ ਜੇ ਕਾਂਗਰਸ ਪਾਰਟੀ ਦੀ ਉਸ ਆਪਸੀ ਪਾਟੋ ਧਾੜ ਦਾ ਇੱਕ ਮੁਜੱਸਮਾ ਨਹੀਂ ਹੈ ਤਾਂ ਕੀ ਹੈ? ਕਹਿਣ ਵਾਲੇ ਤਾਂ ਇਹ ਵੀ ਕਹਿ ਰਹੇ ਆ, ਕਹਿੰਦੇ ਕਿ ਜੇ ਚਰਨਜੀਤ ਸਿੰਘ ਚੰਨੀ ਆ ਸਕਦੇ ਆ ਤਾਂ ਪ੍ਰਗਟ ਸਿੰਘ ਵੀ ਆ ਸਕਦੇ ਸਨ। ਪ੍ਰਗਟ ਸਿੰਘ ਹੋ ਸਕਦਾ ਕਿ ਕਿਸੇ ਕੰਮ ਵਿੱਚ ਫਸੇ ਹੋਣ, ਕਿਤੇ ਗਏ ਹੋਣ। ਕਈ ਵਾਰੀ ਐ ਹੁੰਦਾ ਹੈ ਕਿ ਪ੍ਰਗਟ ਸਿੰਘ ਜ਼ਿਆਦਾਤਰ ਔਨ ਰੋਡ ਰਹਿੰਦੇ ਆ, ਪਾਰਟੀ ਵਾਸਤੇ ਕੰਮਕਾਰ ਕਰਦੇ ਰਹਿੰਦੇ। ਹੋ ਸਕਦਾ ਕਿ ਪ੍ਰਗਟ ਸਿੰਘ ਥੋੜੇ ਬਿਜ਼ੀ ਹੋਣ, ਪਰ ਚਲੋ ਪਾਰਟੀ ਦੇ ਕੋਲ ਹੋਰ ਸੀਨੀਅਰ ਲੀਡਰ ਨੇ, ਪ੍ਰਭਾਵਸ਼ਾਲੀ ਲੀਡਰ ਨੇ। ਰਾਣਾ ਗੁਰਜੀਤ, ਜਿਨ੍ਹਾਂ ਦੀ ਤੂਤੀ ਪੂਰੇ ਪੰਜਾਬ 'ਚ ਬੋਲਦੀ ਹੈ, ਉਹ ਰਾਣਾ ਗੁਰਜੀਤ ਵੀ ਹੈ ਨਹੀਂਗੇ, ਜਾਂ ਹੋਰ ਲੀਡਰ ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਨੇ, ਈਵਨ ਸੁਖਜਿੰਦਰ ਰੰਧਾਵਾ ਹੈ ਨਹੀਂਗੇ। ਤਰਨਤਾਰਨ ਹਲਕੇ 'ਚ ਚੋਣ ਹੋ ਰਹੀ ਹੈ ਤੇ ਸੁਖਜਿੰਦਰ ਰੰਧਾਵਾ ਦਾ ਵੀ ਹਲਕਾ ਲੱਗ ਗਈ ਹੈ, ਸੁਖਜਿੰਦਰ ਰੰਧਾਵਾ ਵੀ ਨਹੀਂ ਮੌਜੂਦ। ਅੰਮ੍ਰਿਤਸਰ ਕਿਤੇ ਬਾਹਲਾ ਦੂਰ ਨਹੀਂ ਤਰਨਤਾਰਨ ਤੋਂ, ਜੇ ਅਨਿਲ ਜੋਸ਼ੀ ਆ ਸਕਦੇ ਆ ਤਾਂ ਸਿੱਧੂ ਪਰਿਵਾਰ ਵੀ ਆ ਸਕਦਾ। ਹੁਣ ਤਾਂ ਨਵਜੋਤ ਕੌਰ ਸਿੱਧੂ ਕਹਿੰਦੇ ਆ ਕਿ ਮੈਂ ਚੋਣ ਲੜਨੀ ਹੈ ਕਾਂਗਰਸ ਤੋਂ। ਮਸਲਨ ਦੋ ਬੰਦਿਆਂ ਨੂੰ ਇਕੱਠੇ ਬਿਠਾ ਕੇ ਵੜਿੰਗ ਸਾਹਿਬ ਇਹ ਨਹੀਂ ਕਿਹਾ ਜਾ ਸਕਦਾ ਕਿ ਕਾਂਗਰਸ ਪਾਰਟੀ ਵਿੱਚ ਸਭ ਠੀਕ ਹੈ। ਇਹ ਸੈਲਫ ਰਿਅਲਾਈਜੇਸ਼ਨ ਦਾ ਮੈਟਰ ਹੈ, ਇਹ ਲੋਕਾਂ ਨੂੰ ਦੱਸਣ ਦਾ ਮੈਟਰ ਨਹੀਂ ਹੈ। ਜਦੋਂ ਸੈਲਫ ਰਿਅਲਾਈਜੇਸ਼ਨ ਕਰਕੇ ਕਾਂਗਰਸ ਪਾਰਟੀ ਇਸ ਉੱਤੇ ਕੰਟਰੋਲ ਹਾਸਲ ਕਰ ਲੂਗੀ, ਉਸ ਵੇਲੇ ਲੋਕ ਵੀ ਸਮਝ ਜਾਣਗੇ ਕਿ ਹੁਣ ਕਾਂਗਰਸ ਪਾਰਟੀ ਇਕਸਾਰ ਹੋ ਕੇ ਚੱਲ ਰਹੀ ਹੈ, ਤੇ ਉਸ ਤੋਂ ਬਾਅਦ ਲੋਕਾਂ ਦਾ ਰੁਝਾਨ ਵੀ ਉਸੇ ਤਰ੍ਹਾਂ ਦਾ ਹੋ ਜਾਵੇਗਾ। ਇਹ ਸਵਾਲ ਵੀ ਮੁੱਕ ਜਾਣਗੇ, ਇਹ ਪ੍ਰਤੀਕਰਮ ਵੀ ਮੁੱਕ ਜਾਣਗੇ, ਇਹ ਚਰਚਾਵਾਂ ਵੀ ਮੁੱਕ ਜਾਣਗੀਆਂ। ਖੈਰ, ਕੀ ਬੋਲੇ ਨੇ ਰਾਜਾ ਵੜਿੰਗ, ਆਓ ਸੁਣ ਲੈਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਲੋਕਾਂ ਨੇ ਮਗਰਲੇ ਚਾਰ ਸਾਲ ਮਗਰਲੇ ਚਾਰ ਸਾਲ ਤੁਸੀਂ ਲੋਕਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਇਆ ਔਰ ਅੱਜ ਪੰਜਾਬ ਦੇ ਅੰਦਰ ਨਾ ਕਿ ਲੀਡਰਾਂ ਦੇ ਕਰਕੇ, ਵਰਕਰਾਂ ਦੇ ਕਰਕੇ ਅੱਜ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਹੋ ਗਿਆ। ਲੋਕ ਇਹ ਕਹਿਣ ਲੱਗ ਪਏ ਐ, ਲੋਕ ਇਹ ਕਹਿਣ ਲੱਗ ਪਏ ਐ ਕਿ ਕਾਂਗਰਸ ਪਾਰਟੀ ਦਾ ਰਾਜ ਦੁਬਾਰੇ ਪੰਜਾਬ ਦੇ ਅੰਦਰ ਆ ਸਕਦਾ ਹੈ। ਛੋਟੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਇਹ ਆਮ ਪਰਿਵਾਰਾਂ ਦੇ ਵਿੱਚ ਵੀ ਹੈ, ਸਾਡੇ ਘਰਾਂ ਦੇ ਵਿੱਚ ਵੀ ਹੈ, ਮੀਆਂ ਬੀਬੀ ਦੇ ਵਿੱਚ ਵੀ ਹੈ ਤੇ ਪਿਓ ਪੁੱਤ ਦੇ ਵਿੱਚ ਵੀ ਹੈ। ਲੇਕਿਨ ਅੱਜ ਸਮੁੱਚੀ ਲੀਡਰਸ਼ਿਪ ਤੁਹਾਡੇ ਸਨਮੁਖ ਆ। ਕਈ ਅਖਬਾਰ ਵਾਲਿਆਂ ਨੂੰ ਬੇਨਤੀ ਕਰਨੀ ਚਾਹਣਾ ਹੈ, ਯਾਰ ਕਮਾਲ ਹੋ ਗਈ ਤੁਹਾਡੇ ਵਾਲੀ। ਅੱਜ ਮੈਂ ਪ੍ਰੈਸ ਨੂੰ ਬੇਨਤੀ ਕਰਨੀ ਚਾਹਣਾ ਹੈ ਤੇ ਕੁਝ ਆ ਝਾੜੂ ਵਾਲਿਆਂ ਨੂੰ ਵੀ ਬੇਨਤੀ ਕਰਨੀ ਚਾਹਣਾ, ਜਿਹੜੇ ਕਹਿੰਦੇ ਆ ਕਿ ਬਾਈ ਕਾਂਗਰਸ ਪਤਾ ਨਹੀਂ ਇੱਧਰ ਉੱਧਰ ਹੈ। ਕਈ ਸਾਡੇ ਹੀ ਵਿਅਕਤੀ ਚਰਚਾ ਕਰਦੇ ਰਹਿੰਦੇ, ਕਾਂਗਰਸ ਜਿੱਥੇ ਕਾਂਗਰਸ ਦਾ ਸਵਾਲ ਹੈ ਨਿੱਜੀ ਮਤਭੇਦ ਹੋ ਸਕਦੇ ਹੈ, ਲੇਕਿਨ ਅੱਜ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਬੈਠੀ ਹੈ। ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਅਸੀਂ ਸਾਰੇ, ਔਰ ਕੋਈ ਫਰਕ ਨਹੀਂਗਾ। ਔਰ ਮੈਂ ਬਤੌਰ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਅਗਰ ਕਿਸੇ ਕੋਲੇ ਵੀ ਨੰਗੇ ਪੈਰੀ ਵੀ ਚੱਲ ਕੇ ਜਾਣਾ ਪਿਆ ਤਾਂ ਰਾਜਾ ਵੜਿੰਗ ਹਰ ਵਿਅਕਤੀ ਨੂੰ ਮਨਾ ਸਕਦਾ ਤੇ ਹਰ ਵਿਅਕਤੀ ਕੋਲੇ ਨੰਗੇ ਪੈਰੀ ਵੀ ਜਾ ਸਕਦਾ ਹੈ।